ਮਿੰਟੂ ਜੀ, ਪਿਛਲੇ ਹਫ਼ਤੇ ਜਿਹੜੀ ਆਪਾਂ ਗੱਲ ਕਰਦੇ ਸੀ ਕਿ ਹੁਣ ਇੱਕ ਨਵਾਂ ਟ੍ਰੈਂਡ ਚੱਲਿਆ ਹੋਇਆ ਵੀ ਜਿਹੜੇ ਕਿਸੇ ਵਿਅਕਤੀ ਨੂੰ ਕਿਸੇ ਮਾਮਲੇ ਦੇ ਵਿੱਚ ਜੇਲ੍ਹ ਕੀਤੀ ਜਾਂਦੀ ਆ, ਜਦੋਂ ਉਹਨੂੰ ਜ਼ਮਾਨਤ ਮਿਲ ਜਾਂਦੀ ਆ ਤਾਂ ਨਾਲ ਦੀ ਨਾਲ ਉਹਦੇ ਉੱਪਰ ਕੋਈ ਹੋਰ ਕੇਸ ਥੋਪ ਦਿੱਤਾ ਜਾਂਦਾ। ਇਸੇ ਹੀ ਲੜੀ ਦੇ ਵਿੱਚ ਹੁਣ ਜਿਹੜਾ ਨਵਾਂ ਨਾਮ ਬੀਤੇ ਦਿਨੀ ਜੁੜਿਆ ਉਹ bhana sidhu ਦਾ ਨਾਂ ਸੀ। ਪਰ ਹੁਣ ਖਬਰਾਂ ਇਹ ਆ ਰਹੀਆਂ ਨੇ ਵੀ bhana sidhu ਦੇ ਉੱਪਰ ਤੇ ਕੇਸਾਂ ਦਾ ਮੀਂਹ ਵਰ੍ਹਾ ਦਿੱਤਾ ਗਿਆ, ਸਗੋਂ ਕੁਝ ਫੈਮਿਲੀ ਮੈਂਬਰਸ ਨੂੰ ਵੀ ਇਹਨਾਂ ਕਾਰਵਾਈਆਂ ਦੇ ਵਿੱਚ ਤੇ ਮਾਮਲਿਆਂ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਜੀ।
ਜੀ ਬਿਲਕੁਲ, ਇੱਕ ਤਾਂ ਕੇਸ ਜਿਹੜਾ ਵੀਕਐਂਡ ਤੇ ਹੋ ਗਿਆ, ਇੱਕ ਹੋਰ ਹੋ ਗਿਆ, ਯਾਨੀ ਚਾਰ ਕੇਸ ਹੋ ਗਏ ਨੇ ਹੁਣ ਤੱਕ ਰਜਿਸਟਰਡ, ਜਿਨ੍ਹਾਂ ਦੇ ਵਿੱਚ ਪਹਿਲਾ ਲੁਧਿਆਣੇ, ਦੂਸਰਾ ਸੀਗਾ ਪਟਿਆਲੇ, ਤੀਸਰਾ ਅਬੋਹਰ ਤੇ ਚੌਥਾ ਅੱਜ ਰੀਸੈਂਟਲੀ ਇਹਨਾਂ ਨੇ ਦਰਜ ਕੀਤਾ ਮੋਹਾਲੀ ਦੇ ਵਿੱਚ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਜਿਹੜਾ ਐਫ ਆਈ ਆਰ 'ਚ ਇੱਕ ਨਾਮ ਆ bhana sidhu ਤੋਂ ਇਲਾਵਾ ਅਮਨਾ ਸਿੱਧੂ ਆ। ਅਮਨਾ ਬੇਸਿਕਲੀ ਇਹਦਾ ਭਰਾ ਆ bhana sidhu ਦਾ। ਹੁਣ ਇਹ ਕੋਈ ਅਮਨਾ ਹੋਰ ਤਾਂ ਨਹੀਂ, ਜੇ ਅਮਨਾ ਉਹੀ ਹੈ ਤਾਂ ਫਿਰ ਉਹਦਾ ਭਰਾ ਹੈ।
ਹੂੰ
ਤਾਂ ਇਹ ਵੀ ਸ਼ਿਕਾਇਤ ਜਿਹੜੀ ਆ ਉਹ ਇੱਕ ਏਜੰਟ ਵੱਲੋਂ ਹੀ ਦਿੱਤੀ ਗਈ ਆ ਕਿ ਸਾਨੂੰ ਇਹ ਸੈਟਿੰਗ ਕਰਨ ਲਈ ਕਹਿੰਦੇ ਸੀਗੇ, ਧਮਕੀਆਂ ਦਿੰਦੇ ਸੀਗੇ, ਇਸ ਤਰ੍ਹਾਂ ਦਾ ਹੀ ਮੁਕੱਦਮਾ ਜਿਹੜਾ ਪਾਇਆ। ਤਾਂ ਕੁੱਲ ਮਿਲਾ ਕੇ ਜੇ ਆਪਾਂ ਵੇਖੀਏ ਤਾਂ ਅੱਜ ਇਕੱਠ ਵੀ ਹੋਇਆ, ਜਿਹੜਾ ਇਹਨਾਂ ਦਾ ਪਿੰਡ ਆ ਉੱਥੇ ਕਾਫੀ ਵੱਡਾ ਇਕੱਠ ਸੀਗਾ, ਕਾਫੀ ਲੀਡਰ ਵੀ ਆਏ।
ਹੂੰ
ਮਤਲਬ ਕਿ bhana sidhu ਇੱਕ ਤਰ੍ਹਾਂ ਨਾਲ ਕਹਿ ਲਓ ਕਿ ਅੱਜ ਦੀ ਸਭ ਤੋਂ ਵੱਡੀ ਖਬਰ ਆ।
ਜੀ।
ਤਾਂ ਇਸ ਤੋਂ ਬਾਅਦ ਫਿਰ ਹੁਣ ਕੇਸ ਰਜਿਸਟਰਡ ਹੋਣਾ, ਇਹਦਾ ਮਤਲਬ ਇਹ ਹੋ ਕਿ ਸਰਕਾਰ ਸ਼ਾਇਦ ਧਾਰ ਕੇ ਚੱਲ ਰਹੀ ਹੈ ਕਿ ਅਸੀਂ ਆਪਣੇ ਪੱਥ ਤੇ ਆਪਣੇ ਹਿਸਾਬ ਕਿਤਾਬ ਨਾਲ ਹੀ ਅੱਗੇ ਵਧਾਂਗੇ। ਨਹੀਂ ਤਾਂ ਆਪਾਂ ਅੱਗੇ ਦੇਖਿਆ ਲੱਖਾ ਸਿਧਾਣਾ ਤੇ ਜਦੋਂ ਐਫ ਆਈ ਆਰ ਦਰਜ ਹੋਈ ਤਾਂ ਜਦੋਂ ਇਕੱਠ ਹੋਇਆ ਨਾਲ ਦੀ ਨਾਲ ਫਿਰ ਸਰਕਾਰ ਦੇ ਜਿਹੜੇ ਤੇਵਰ ਸੀਗੇ ਉਹ ਢਿੱਲੇ ਪੈ ਗਏ ਸੀਗੇ।
ਹੂੰ ਹੂੰ
ਪਰ ਇੱਥੇ ਅੱਜ ਇਹਨਾਂ ਦੇ ਪਿੰਡ ਇਕੱਠ ਜਿਹੜਾ ਹੋਇਆ, ਉਸ ਇਕੱਠ ਤੋਂ ਬਾਅਦ ਵੀ ਮਾਮਲਾ ਦਰਜ ਕਰ ਲਿਆ ਗਿਆ।
ਜੀ।
ਤਾਂ ਜਿਹੜਾ ਇਹ ਮਾਮਲਿਆਂ ਦਾ ਮਾਮਲਾ ਬਣਦਾ ਹੈ, ਮਾਮਲਿਆਂ ਦਾ ਜਿਹੜਾ ਮਾਮਲਾ ਬਣਦਾ ਉਹ ਇਹ ਆ ਕਿ ਜਿਹੜਾ ਪਟਿਆਲੇ ਵਾਲਾ ਕੇਸ ਆ ਚੈਨੀ ਖੋਹਣ ਵਾਲਾ, ਉਹਦੇ ਵਿੱਚ ਇੱਕ ਧਾਰਾ ਜਿਹੜੀ ਹੈ ਉਹ ਖਾਸੀ ਵੱਡੀ ਧਾਰਾ ਹੈ, ਤਿੰਨ ਸੌ ਉਨਾਸੀ ਵੀ ਵੈਸੇ ਹੁੰਦੀ ਉਹ ਵੀ ਸਨੈਚਿੰਗ ਦੀ ਹੈ, ਪਰ ਉਹਦੇ 'ਚ ਦਸ ਸਾਲ ਸਜ਼ਾ ਹੋ ਸਕਦੀ ਹੈ, ਗੈਰ ਜ਼ਮਾਨਤੀ ਹੈ।
ਹੂੰ ਹੂੰ
ਉਹ bhana sidhu ਵਾਸਤੇ ਅੜਿੱਕਾ ਹੈ ਕਿ ਜੇ ਉਹ ਖੜੇ ਜ਼ਮਾਨਤ ਮੰਗਦਾ ਤਾਂ ਕੋਰਟ ਸ਼ਾਇਦ ਜ਼ਮਾਨਤ ਨਹੀਂ ਦੇਵੇਗੀ।
ਜੀ।
ਤਾਂ ਇਹਦਾ ਮਤਲਬ ਕਿ ਜੇ ਮੰਨ ਲਓ ਕੋਈ ਸੈਟਿੰਗ ਨਹੀਂ ਹੁੰਦੀ, ਸਰਕਾਰ ਕੋਈ ਟੇਬਲ ਤੇ ਆ ਕੇ ਗੱਲ ਜਾਂ ਕੋਈ ਮੰਗ ਨਹੀਂ ਮੰਨਦੀ, ਤਦ ਹਾਲੇ ਤੱਕ bhana sidhu ਕੋਲ ਕੋਈ ਐਸਾ ਰਸਤਾ ਨਹੀਂ ਹੈ ਕਿ ਉਹ ਛੇਤੀ ਬਾਹਰ ਆ ਜਾਏਗਾ, ਕਿ ਵਿਦਇਨ ਕੋਈ ਦੋ ਦਿਨ ਦੇ ਵਿੱਚ ਵਿੱਚ ਬਾਹਰ ਆ ਜਾਏਗਾ।
ਹੂੰ
ਹੁਣ ਰਹੀ ਗੱਲ ਕਿ ਜਿਹੜੇ ਇਸ ਤਰ੍ਹਾਂ ਦੇ ਮਾਮਲੇ ਆ ਉਹ ਤੇ ਬਾਈ ਜਿੰਨੇ ਮਰਜ਼ੀ, ਕਿਉਂਕਿ ਇਹਨਾਂ ਨੇ ਕਾਫੀ ਦੇਰ ਤੋਂ ਇਹ ਕੰਮ ਸ਼ੁਰੂ ਕੀਤਾ ਹੋਇਆ ਸੀ ਏਜੰਟਾਂ ਵਾਲਾ।
ਹੂੰ ਹੂੰ
ਕਿੰਨਿਆਂ ਨੂੰ ਫੋਨ ਕੀਤਾ ਹੋਏਗਾ ਵਿਜੇ ਜੀ, ਕਿੰਨਿਆਂ ਨਾਲ ਚਲੋ ਮਾਮਲਾ ਨਿਬੜ ਗਿਆ ਹੋਊਗਾ, ਕਿੰਨਿਆਂ ਦੇ ਨਾਲ ਬਹਿਸ ਮੁਬਾਹਿਸਾ ਹੋਇਆ ਹੋਏਗਾ, ਤੁਸੀਂ ਅੰਦਾਜ਼ਾ ਲਾ ਲਓ।
ਜੀ।
ਤਾਂ ਜਿਹਨੂੰ ਵੀ ਕਹਿਣਗੇ ਸਰਕਾਰ, ਤਾਂ ਉਹ ਤਾਂ ਤੁਹਾਨੂੰ ਪਤਾ ਨਾਲ ਦੀ ਨਾਲ ਹੀ ਆਖਾ ਮੰਨ ਕੇ ਤੇ ਪਰਚਾ ਦਰਜ ਕਰਵਾ ਦੇਗਾ। ਇਹ ਤਾਂ ਹੁਣ ਸਰਕਾਰ ਤੇ ਡਿਪੈਂਡ ਕਰਦਾ ਨਾ ਕਿ ਇਸ ਨੂੰ ਕਿੱਥੋਂ ਤੱਕ ਲੈ ਜਾਂਦੇ ਆ।
ਹੂੰ
ਤਾਂ ਮਸਲਾ ਤਾਂ ਫਿਰ ਉੱਥੇ ਦਾ ਉੱਥੇ ਆ ਜਾਏਗਾ ਕਿ ਜਦੋਂ ਇੰਨੇ ਏਜੰਟਾਂ ਦੀਆਂ ਸ਼ਿਕਾਇਤਾਂ ਆ ਗਈਆਂ, ਇੱਥੋਂ ਤੇ ਇਹ ਵੀ ਗੱਲ ਇੱਕ ਸਿੱਧ ਹੁੰਦੀ ਹੈ ਨਾ ਕਿ ਕਿੰਨੇ ਏਜੰਟਾਂ ਦਾ ਰੌਲਾ ਚੱਲ ਰਿਹਾ ਹੋਏਗਾ, ਕਿੰਨੇ ਲੋਕ ਹੋਣਗੇ।
ਜੀ ਜੀ
ਸੋ ਐਸ ਕਰਕੇ ਗੱਲ ਤੇ ਸਹਿ ਦੀ ਨਹੀਂ, ਗੱਲ ਪੈ ਦੀ ਆ ਕਿ ਤੁਸੀਂ ਆਪਣੇ ਨਿਜ਼ਾਮ ਦੇ ਵਿੱਚ ਜੇ ਇਹਨਾਂ ਚੀਜ਼ਾਂ ਤੇ ਤਵੱਜੋ ਦਿੱਤੀ ਹੁੰਦੀ, ਇਹਨਾਂ ਚੀਜ਼ਾਂ ਨੂੰ ਠੀਕ ਕੀਤਾ ਹੁੰਦਾ, ਰੈਗੂਲੇਟ ਕਰਕੇ ਕੋਈ ਆਪਣੀ ਅਥਾਰਟੀ, ਕੋਈ ਬਾਡੀ ਬਣਾਈ ਹੁੰਦੀ ਜਿੱਥੇ ਪੀੜਤ ਜਾ ਕੇ ਆਪਣੇ ਵਾਸਤੇ ਨਿਆਂ ਮੰਗ ਸਕਦੇ, ਤਾਂ ਇਹ ਨੌਬਤ ਆਉਂਦੀ ਨਹੀਂ।
ਹੂੰ
ਮੈਂ ਵਾਰ-ਵਾਰ ਕਹਿਣਾ ਕਿ ਤੁਸੀਂ ਆਪਣਾ ਕੰਮ ਠੀਕ ਢੰਗ ਨਾਲ ਕਰੋ, ਇਹੋ ਜਿਹੇ ਲੋਕ ਜਿਹੜੇ ਆ ਉਹਨਾਂ ਨੂੰ ਆਪਣਾ ਕੰਮ ਕਰਨ ਦੀ ਜ਼ਰੂਰਤ ਹੀ ਨਾ ਪਵੇ।
ਜੀ ਜੀ ਮਿੰਟੂ ਜੀ, ਉੱਧਰ ਨਸ਼ਾ ਤਸਕਰੀ ਵਾਲੇ ਮਾਮਲੇ ਦੇ ਵਿੱਚ ਬਿਕਰਮਜੀਤ ਮਜੀਠੀਆ ਦੇ ਕਰੀਬੀਆਂ ਨੂੰ ਵੀ ਨੋਟਿਸ ਭੇਜੇ ਗਏ ਨੇ ਜੀ।
ਦੇਖੋ, ਬਿਕਰਮਜੀਤ ਸਿੰਘ ਮਜੀਠੀਆ ਦੇ ਕਰੀਬੀ ਕਿਹੜੇ ਆ? ਜਿਹੜੇ ਕਿਸੇ ਟਾਈਮ ਕਹਿ ਲਓ ਕਿ ਚੱਤੋ ਪੈਰ ਨਾਲ ਰਹਿੰਦੇ ਸੀਗੇ, ਉਹਦੇ ਵਿੱਚ ਮੇਜਰ ਸ਼ਿਵਚਰਨ ਸਿੰਘ ਸ਼ਿਵੀ, ਕਰਤਾਰ ਸਿੰਘ, ਤਲਵੀਰ ਸਿੰਘ ਗਿੱਲ, ਬੁੱਧਰਾਮ, ਇਹਨਾਂ ਸਾਰਿਆਂ ਨੂੰ ਦੋ ਫਰਵਰੀ ਨੂੰ ਬਿਆਨ ਦੇਣ ਵਾਸਤੇ ਬੁਲਾਇਆ ਗਿਆ।
ਹੂੰ ਹੂੰ
ਹੁਣ ਐਸ I T ਦੀ ਪਹਿਲਾਂ ਹੀ ਆਪਾਂ ਵੇਖਿਆ ਨਾ ਕਿ ਪੁੱਛਗਿੱਛ ਚੱਲਦੀ ਪਈ ਆ, ਮਜੀਠੀਆ ਵੀ ਉਹਦੇ ਵਿੱਚ ਸ਼ਾਮਲ ਹੋ ਚੁੱਕੇ ਆ। ਇਹ ਸਾਰਾ ਤੇ ਸਾਰਾ ਖੇਡ ਆ ਜਿਹੜਾ ਉਹ ਹੈਗਾ ਇਹੋ ਆ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਰਹਿਣ ਵਾਲੇ ਬੰਦਿਆਂ ਦੇ ਵੀ ਬਿਆਨ ਕਲਮਬੱਧ ਕੀਤੇ ਜਾਣ ਤਾਂ ਕਿ ਪਤਾ ਲੱਗੇ, ਖਾਸ ਤੌਰ ਤੇ ਜਿਹੜੇ ਉਹ ਬਾਹਰ ਤਸਕਰ ਸਮਝੇ ਜਾਂਦੇ ਕਿ ਬਾਹਰ ਚਲੇ ਗਏ ਜਾਂ ਬਾਹਰੋਂ ਇੱਥੇ ਆਉਂਦੇ ਸੀਗੇ, ਜਿਹੜੀਆਂ ਉਹਨਾਂ ਦੇ ਨਾਲ ਸਾਂਝਾਂ ਸੀਗੀਆਂ ਉਸ ਟਾਈਮ ਇਹ ਬੰਦੇ ਉੱਥੇ ਆਉਂਦੇ ਜਾਂਦੇ ਸੀਗੇ, ਕਿ ਕੋਈ ਨਾ ਕੋਈ ਸਟੇਟਮੈਂਟ ਐਸੀ ਹੋਵੇ ਜਿਹਦੇ ਨਾਲ ਬਿਕਰਮਜੀਤ ਸਿੰਘ ਮਜੀਠੀਆ ਘਿਰਦਾ ਹੋਵੇ ਤੇ ਫਿਰ ਅਗਾਂਹ ਗੱਲ ਤੋਰੀ ਜਾ ਸਕਦੀ ਹੈ।
ਹਾਂ ਜੀ।
ਸੋ ਇਸੇ ਕਰਕੇ ਹੁਣ ਨੇੜਲੇ ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਦੇ ਬਿਲਕੁਲ ਜਿੱਦਾਂ ਕਹਿ ਲਓ ਨਾ ਕਿ ਕਿਚਨ ਕਮੇਟੀ ਵਾਲੇ ਹੁੰਦੇ ਆ ਕਿਸੇ ਟਾਈਮ, ਤਾਂ ਉਹ ਜਿਹੜੇ ਤਲਵੀਰ ਸਿੰਘ ਹੋਰੀ ਆ ਉਹਨਾਂ ਨੂੰ ਬੁਲਾਇਆ ਗਿਆ ਕਿ ਉਹਨਾਂ ਦੀਆਂ ਸਟੇਟਮੈਂਟਾਂ ਦਰਜ ਕਰਵਾ ਕੇ ਫਿਰ ਵੇਖਿਆ ਜਾਵੇ ਕਿ ਬਿਕਰਮਜੀਤ ਸਿੰਘ ਮਜੀਠੀਆ ਕਿੱਥੇ ਝੋਲ ਮਾਰ ਰਹੇ ਆ।
ਹੂੰ
ਤਾਂ ਫਿਰ ਇਹ ਵੀ ਹੈ ਕਿ ਸਖਤੀ ਦੇ ਨਾਲ ਕੰਮ ਕੀਤਾ ਜਾਊਗਾ।
ਹੂੰ ਹੂੰ
ਤਾਂ ਹੋਣਾ ਤੇ ਇਹੋ ਚਾਹੀਦਾ, ਮੇਰਾ ਮੰਨਣਾ ਇਹੋ ਆ ਕਿ ਐਡਾ ਪੁਰਾਣਾ ਕੇਸ ਆ, ਇਹਦੇ ਵਿੱਚ ਜੇ ਕੋਈ ਬੰਦਾ ਨਿਰਦੋਸ਼ ਆ ਤਾਂ ਉਹਨੂੰ ਖੱਜਲ ਨਹੀਂ ਕੀਤਾ ਜਾਣਾ ਚਾਹੀਦਾ, ਤੇ ਜੇ ਕੋਈ ਐਡਾ ਤਗੜਾ ਕੋਈ ਪੋਲੀਟੀਕਲੀ ਪਾਵਰ ਰੱਖਣ ਵਾਲਾ ਬੰਦਾ ਐਡੇ ਤਗੜੇ ਕੇਸ ਦੇ ਵਿੱਚ ਜੇ ਤੁਸੀਂ ਸਮਝਦੇ ਹੋ ਕਿ ਉਹ ਬੰਦਾ ਸ਼ਾਮਲ ਆ, ਤੇ ਹੁਣ ਤੱਕ ਤੁਸੀਂ ਉਹਦੇ ਖਿਲਾਫ ਚਾਰਜ ਸ਼ੀਟ ਵੀ ਨਾ ਫਾਈਲ ਕਰ ਸਕੋ, ਤਿੰਨ ਸਰਕਾਰਾਂ ਬਦਲ ਗਈਆਂ, ਤਾਂ ਮੇਰੇ ਖਿਆਲ ਦੇ ਨਾਲ ਇਹ ਆਪਣੇ ਆਪ ਦੇ ਵਿੱਚ ਇੱਕ ਹੋਰ ਅਹਿਮ ਸਵਾਲ ਹੋ ਜਾਂਦਾ।
ਜੀ। ਮਿੰਟੂ ਜੀ, ਨਵਜੋਤ ਸਿੱਧੂ ਨੇ ਕਿਹਾ, ਕਹਿੰਦੇ ਵੀ ਮੇਰੀ ਰੈਲੀ ਦੇ ਵਿੱਚ ਜੇ ਲੋਕੀ ਇਕੱਠੇ ਹੋ ਜਾਂਦੇ ਨੇ ਤੇ ਕਹਿੰਦੇ ਵੀ ਪੰਦਰਾਂ ਹਜ਼ਾਰ ਦੀ ਭੀੜ ਜੇ ਇਕੱਠੀ ਹੋ ਜਾਂਦੀ ਆ, ਕਹਿੰਦੇ ਫਿਰ ਇਹਦੇ ਨਾਲ ਤਕਲੀਫ ਕਾਹਤੇ ਹੁੰਦੀ ਆ, ਤਕਲੀਫ ਕਿਹਨੂੰ ਹੋ ਰਹੀ ਹੈ ਜੀ? I think guess ਕਰਨਾ ਬਹੁਤਾ ਔਖਾ ਨਹੀਂ, ਪਰ ਦੱਸਿਓ।
ਜੀ ਬਿਲਕੁਲ, ਉਹ ਕਹਿੰਦੇ ਕਿ ਤੁਹਾਡੇ ਪੇਟ ਦੇ ਵਿੱਚ ਦਰਦ ਕਿਉਂ ਹੁੰਦਾ?
ਹੂੰ
ਜੇ ਮੇਰੀ ਰੈਲੀ ਦੇ ਵਿੱਚ ਪੰਦਰਾਂ ਪੰਦਰਾਂ ਹਜ਼ਾਰ ਬੰਦੇ ਦੀ ਭੀੜ ਇਕੱਠੀ ਹੁੰਦੀ ਹੈ ਤਾਂ ਕਿਸੇ ਦੇ ਪੇਟ 'ਚ ਦਰਦ ਕਿਉਂ ਬਈ?
ਹੂੰ
ਗੱਲ ਇਹ ਆ ਕਿ ਇੱਕ ਰੈਲੀ ਹੋਈ ਸੀਗੀ ਮੋਗਾ ਦੇ ਵਿੱਚ।
ਹੂੰ
ਹੁੰਦਾ ਕੀ ਹੈ ਕਿ ਉੱਥੇ ਮਾਲਵਿਕਾ ਸੂਦ ਨੇ ਇਤਰਾਜ਼ ਜਤਾਇਆ ਸੀਗਾ, ਸ਼ਿਕਾਇਤ ਭੇਜ ਦਿੱਤੀ।
ਜੀ।
ਬਾਅਦ ਦੇ ਵਿੱਚ ਜਿਹੜੀ ਉਹ ਰੈਲੀ ਕੀਤੀ ਗਈ ਸੀ ਉਹਦੇ ਜਿਹੜੇ ਮੁੱਖ ਆਯੋਜਕ ਸਨ ਮਹੇਸ਼ਿੰਦਰ ਸਿੰਘ ਸਾਬਕਾ ਵਿਧਾਇਕ, ਉਹਨਾਂ ਦੇ ਸੁਪੁੱਤਰ, ਉਹਨਾਂ ਦੋਨਾਂ ਤੇ ਹੋ ਗਿਆ ਐਕਸ਼ਨ।
ਜੀ।
ਇਸ ਕਰਕੇ ਕਿਉਂਕਿ navjot singh sidhu ਦੇ ਉਹ ਨੇੜੂ ਆ, ਹੁਣ ਜਿੰਨੇ ਵੀ ਪਾਰਟੀ ਚੋਂ ਕੰਡੇ ਵੰਡੇ ਆ ਉਹ navjot singh sidhu ਦੇ ਆਲੇ ਦੁਆਲੇ ਰਹਿੰਦੇ ਨੇ।
ਹੂੰ
ਜਦੋਂ navjot singh sidhu ਨੂੰ ਇਹ ਪਤਾ ਲੱਗਾ ਕਿ ਜਿਹਨੇ ਬੰਦਿਆਂ ਨੇ ਮੇਰੀ ਰੈਲੀ ਕਰਵਾਈ ਸੀ ਉਹਨਾਂ ਨੂੰ ਤੇ ਇਹਨਾਂ ਨੇ ਝਟਕਾ ਦੇ ਦਿੱਤਾ, ਤਾਂ ਫਿਰ ਇਹਨਾਂ ਨੇ ਇਹ ਗੱਲ ਕਹੀ ਆ।
ਜੀ।
ਵੈਸੇ ਤੇ ਜੇ ਤੁਸੀਂ ਦੇਖੋਗੇ ਨਾ ਤੇ ਅੱਜ ਵੀ ਇੱਕ ਇਹਨਾਂ ਦੀ ਅਹਿਮ ਮੀਟਿੰਗ ਸੀਗੀ, ਅੱਜ ਇੱਕ ਅਹਿਮ ਮੀਟਿੰਗ ਸੀ ਅੰਮ੍ਰਿਤਸਰ ਦੇ ਵਿੱਚ, ਪੰਜਾਬ ਮਾਮਲਿਆਂ ਦੇ ਇੰਚਾਰਜ ਵੀ ਗਏ ਹੋਏ ਸਨ, ਹੋਰ ਵੀ ਲੀਡਰ ਗਏ ਸੀਗੇ।
ਹੂੰ ਹੂੰ ਹੂੰ
ਅੱਜ ਫਿਰ ਉੱਥੇ ਇਹਨਾਂ ਦੇ ਦੋ ਧੜੇ ਜਿਹੜੇ ਆ ਇੰਚਾਰਜ ਦੇ ਸਾਹਮਣੇ ਹੀ ਝਗੜ ਪਏ।
ਹੂੰ
ਇੱਕ ਪਾਸੇ ਓ ਪੀ ਸੋਨੀ ਦਾ ਧੜਾ, ਦੂਸਰੇ ਪਾਸੇ ਜਿਹੜੇ ਸਿਟਿੰਗ ਐਮ ਪੀ ਆ ਗੁਰਜੀਤ ਸਿੰਘ ਔਜਲਾ, ਉਹਨਾਂ ਦਾ ਧੜਾ।
ਜੀ।
ਇੱਕ ਧੜੇ ਦਾ ਕਹਿਣਾ ਸੀਗਾ ਕਿ ਤੁਸੀਂ ਹਿੰਦੂਆਂ ਦੀ ਅਣਦੇਖੀ ਕਰ ਰਹੇ ਹੋ, ਤਾਂ ਦੂਸਰੇ ਪਾਸੇ ਔਜਲਾ ਦਾ ਗਰੁੱਪ।
ਹੂੰ
ਤਾਂ ਕਹਿਣ ਦਾ ਮਤਲਬ ਇਹੋ ਆ ਕਿ ਇਹ ਝਗੜਾ ਚੱਲ ਹੀ ਰਿਹਾ ਹੈ ਕਿ ਇਹ ਜਿੱਥੇ ਦਾਅਵੇਦਾਰ ਜ਼ਿਆਦਾ ਹੈ ਉੱਥੇ ਉਹਨਾਂ ਦਾ ਕਲੇਸ਼ ਆ।
ਹੂੰ ਹੂੰ
ਪਰ ਇਸ ਤੋਂ ਇਲਾਵਾ ਵਿੱਚ ਇਹ ਗੱਲ ਵੇਖਣ ਵਾਲੀ ਆ ਕਿ navjot singh sidhu ਆਪਣੇ ਸ਼ਹਿਰ ਦੇ ਵਿੱਚ ਵੀ ਮੀਟਿੰਗ 'ਚ ਨਹੀਂ ਗਏ। ਕਾਰਨ ਕਾਰਨ ਸਾਫ਼ ਹੈ, ਕਿਉਂਕਿ ਰਾਜਾ ਵੜਿੰਗ ਹੋਏਗਾ ਉੱਥੇ, ਪ੍ਰਤਾਪ ਸਿੰਘ ਬਾਜਵਾ ਹੋਏਗਾ।
ਜੀ। ਜੀ।
ਮੈਂ ਇੱਕ ਇੰਟਰਵਿਊ ਦੇ ਵਿੱਚੋਂ ਖੁਦ ਸੁਣਿਆ, ਉਹ ਕਲਿੱਪ ਜਿਹਾ ਆਇਆ ਸੀ ਮੇਰੇ ਕੋਲ, navjot singh sidhu ਇਹ ਕਹਿ ਰਹੇ ਆ ਕਿ ਦੋ ਤਿੰਨ ਸਾਲ ਹੋ ਗਏ ਰਾਜਾ ਵੜਿੰਗ ਨੂੰ ਪ੍ਰਧਾਨ ਬਣੇ ਨੂੰ, ਇਹਨੇ ਸਿਰਫ ਇੱਕ ਦੋ ਵਾਰੀ ਮੈਨੂੰ ਫੋਨ ਕੀਤਾ ਕਿ ਭਾਜੀ ਮੈਂ ਆਉਣਾ, ਇਸ ਤੋਂ ਵੱਧ ਤੇ ਕਦੇ ਕਦੇ ਗੱਲ ਹੀ ਨਹੀਂ ਹੋਈ।
ਹੂੰ ਹੂੰ ਹੂੰ
ਤਾਂ ਮਤਲਬ ਕਿ ਜਿੱਥੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਣ ਕਿ ਦਾਅਵੇਦਾਰ ਆਪਸ ਦੇ ਵਿੱਚ ਝਗੜ ਰਹੇ ਆ, ਜਿਹੜੇ ਇਸ ਕਿਸ਼ਤੀ ਦੇ ਤਾਰਨਹਾਰ ਆ ਉਹ ਆਪਸ ਦੇ ਵਿੱਚ ਲੜੀ ਜਾਣ, ਯਾਨੀ ਜਿਹੜੇ ਬੰਦਿਆਂ ਦੇ ਹੱਥ ਵਾਗਡੋਰ ਆ ਪਾਰਟੀ ਦੀ, ਜਿਹੜੀ ਮੋਹਰਲੀ ਸਿਖਰਲੀ ਕਤਾਰ ਦੀ ਕਹਿ ਲਓ ਕਿ ਲੀਡਰਸ਼ਿਪ ਆ, ਉਹ ਆਪਸ 'ਚ ਝਗੜ ਰਹੀ ਆ, ਤਾਂ ਫਿਰ ਤੁਸੀਂ ਸਹਿਜੇ ਅੰਦਾਜ਼ਾ ਲਾ ਲਓ ਕਿ ਹੇਠਲੇ ਪੱਧਰ ਤੇ ਵਰਕਰ ਦੀ ਕੀ ਮਨੋਦਸ਼ਾ ਹੋਏਗੀ, ਉਹ ਕੀ ਸੋਚ ਕੇ ਇਲੈਕਸ਼ਨ 'ਚ ਜਾਏਗਾ।
ਜੀ। ਜੀ।
ਸੋ ਇਸ ਕਰਕੇ ਕਾਰਨ ਭਾਵੇਂ ਇਹਨਾਂ ਦੇ ਵੱਖੋ ਵੱਖ ਹੋਣ, ਕੋਈ ਸੱਚਾ ਹੋਵੇ ਕੋਈ ਝੂਠਾ ਹੋਵੇ, ਪਰ ਉਹਦਾ ਕੁੱਲ ਮਿਲਾ ਕੇ ਜਿਹੜਾ ਕਹਿ ਲਓ ਅਸਰ ਪੈਣਾ ਹੈ ਉਹ ਅਖੀਰ ਦੇ ਵਿੱਚ ਵਰਕਰ ਤੇ ਹੀ ਪੈਣਾ, ਤੇ ਵਰਕਰ ਹੀ ਤੁਹਾਨੂੰ ਪਤਾ ਤਾਕਤ ਹੁੰਦਾ ਹੈ ਕਿਸੇ ਵੀ ਸੰਗਠਨ ਜਾਂ ਕਿਸੇ ਵੀ ਪਾਰਟੀ ਦਾ।
ਹੂੰ
ਤਾਂ ਇਹ ਖਿਲਾਰਾ ਜਿਹੜਾ ਉਹਨਾਂ ਦਾ ਸਿਮਟਦਾ
ਬਿਲਕੁਲ। ਹੂੰ ਮਿੰਟੂ ਜੀ, ਇੱਧਰ ਬੈਂਸ ਭਰਾਵਾਂ ਦੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਸੰਬੰਧੀ ਕਹਿੰਦੇ ਸਾਰਾ ਦਿਨ ਚਰਚੇ ਛਿੜੇ ਰਹੇ, ਤੇ ਇਹ ਫਿਰ ਚਰਚੇ ਬੇਬੁਨਿਆਦ ਸਨ ਜਾਂ ਇਹਨਾਂ ਦਾ ਕੋਈ ਆਧਾਰ ਸੀਗਾ?
ਨਹੀਂ। ਵੇਖੋ, ਇਹਨਾਂ ਨੇ ਖੁੱਲ੍ਹੇ ਰੂਪ ਦੇ ਵਿੱਚ ਭਾਜਪਾ ਦਾ ਸਮਰਥਨ ਕੀਤਾ, ਰਾਸ਼ਟਰਪਤੀ ਚੋਣ ਦੇ ਵਿੱਚ ਵੀ ਕੀਤਾ ਸੀਗਾ ਸ਼ਾਇਦ।
ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਕੋਈ ਵੀ ਐਸੀ ਤੇ ਦੋ ਰਾਏ ਨਹੀਂ ਰਹਿ ਗਈ ਹੁਣ, ਕੋਈ ਵੀ ਐਸਾ ਪਰਦਾ ਨਹੀਂ ਹੈਗਾ ਕਿ ਜਿਹੜੇ ਬੈਂਸ ਬ੍ਰਦਰਜ਼ ਆ ਉਹਨਾਂ ਦੀ ਕਿ ਭਾਜਪਾ ਵਾਲਿਆਂ ਦੇ ਨਾਲ ਸੀਟੀ ਨਹੀਂ ਰਲ ਰਹੀ। ਇਹ ਤੇ ਸਾਫ਼ ਹੈ, ਸਪਸ਼ਟ ਹੈ ਕਿ ਗੱਲਾਂ ਬਾਤਾਂ ਇਹਨਾਂ ਦੀਆਂ ਚੱਲਦੀਆਂ ਪਈਆਂ ਨੇ।
ਹੂੰ
ਪਰ ਚਰਚਾ ਸੀਗੀ ਕਿ ਭਾਜਪਾ ਦੇ ਵਿੱਚ ਇਹ ਸ਼ਾਮਲ ਹੋ ਸਕਦੇ ਆ। ਪਰ ਗੱਲ ਇਹ ਆ ਕਿ ਇੰਦਰ ਜਿਹੜੀ ਚਰਚਾ ਚੱਲ ਰਹੀ ਸੀਗੀ ਉਹਦੇ ਬਾਬਤ ਇਹ ਜਿਹੜੇ ਸਿਮਰਨਜੀਤ ਸਿੰਘ ਬੈਂਸ ਹੈ ਉਹਨਾਂ ਦਾ ਕਹਿਣਾ ਕਿ ਭਾਜਪਾ 'ਚ ਸ਼ਾਮਲ ਹੋਣ ਜਾਂ ਨਾ ਹੋਣ ਬਾਰੇ ਜਿਹੜੀ ਗੱਲ ਆ ਪਾਰਟੀ ਫੋਰਮ 'ਚ ਅਹੁਦੇਦਾਰਾਂ ਤੇ ਵਰਕਰਾਂ ਦੇ ਸਾਹਮਣੇ ਰੱਖੀ ਜਾਵੇ, ਉਹਨਾਂ ਦੀ ਸਹਿਮਤੀ ਤੋਂ ਬਾਅਦ ਹੀ ਭਾਜਪਾ 'ਚ ਸ਼ਾਮਲ ਹੋਣ ਜਾਂ ਗੱਠਜੋੜ ਬਾਰੇ ਗੱਠਜੋੜ ਬਾਰੇ ਫੈਸਲਾ ਲਿਆ ਜਾਏਗਾ।
ਜੀ ਹੂੰ ਹੂੰ
ਮਤਲਬ ਕਿ ਉਹਨਾਂ ਨੇ ਇਨਕਾਰ ਨਹੀਂ ਕੀਤਾ, ਚਰਚਾਵਾਂ ਚੱਲਦੀਆਂ ਰਹੀਆਂ ਨੇ।
ਹੂੰ
ਇੱਕ ਭਾਜਪਾ ਨੇਤਾ ਨੇ ਵੀ ਕਿਹਾ ਕਿ ਸਾਡੇ ਨਾਲ ਸੰਪਰਕ ਦੇ ਵਿੱਚ ਹਨ। ਮਸਲਾ ਕੀ ਆ? ਮਸਲਾ ਇਹ ਕਿ ਕੁਝ ਸ਼ਰਤਾਂ ਨੇ, ਕੁਝ ਸ਼ਰਤਾਂ ਉੱਧਰੋਂ ਹੁੰਦੀਆਂ ਨੇ, ਕੁਝ ਸ਼ਰਤਾਂ ਉੱਧਰੋਂ ਹੁੰਦੀਆਂ ਨੇ।
ਹੂੰ ਹੂੰ
ਦਿੱਕਤ ਚਲੋ ਸ਼ਰਤਾਂ ਤੇ ਵੀ ਸਹਿਮਤੀ ਹੋ ਜਾਂਦੀ ਹੁੰਦੀ ਆ, ਸਿਆਸੀ ਨੇਤਾਵਾਂ ਦੀਆਂ ਆਕਾਂਖਿਆਵਾਂ ਬਹੁਤ ਵੱਡੀਆਂ ਹੁੰਦੀਆਂ। ਬੈਂਸ ਬ੍ਰਦਰਸ ਸੋਚ ਰਹੇ ਹੋਣਗੇ ਕਿ ਇੱਕ ਵਿਧਾਨ ਸਭਾ ਦੀ ਟਿਕਟ ਦੇਣ ਤੇ ਇੱਕ ਲੋਕ ਸਭਾ ਦਾ ਇਲੈਕਸ਼ਨ ਲੜਵਾਉਣ। ਇਹ ਤੇ ਆਪਾਂ ਨੂੰ ਵੀ ਸਮਝ ਆਉਂਦੀ ਹੈ ਨਾ, ਜੇ ਆਪਾਂ ਸਿਆਸਤ ਨੂੰ ਥੋੜ੍ਹਾ ਬਹੁਤਾ ਵੀ ਡੀਕੋਡ ਕਰਨਾ ਸਿੱਖੀਏ ਤਾਂ ਜਦੋਂ ਇਹ ਜਾਣਗੇ ਲੋਕ ਸਭਾ ਵਾਸਤੇ ਤੇ ਆਪਣੇ ਲਈ ਕੁਛ ਨਾ ਕੁਛ ਤੇ ਰਿਜ਼ਰਵ ਉੱਥੇ ਮੰਗਣਗੇ ਨਾ ਕਿ ਸਾਡੇ ਵਾਸਤੇ ਰਾਖਵਾਂ ਰੱਖੋ।
ਜੀ ਹੂੰ
ਪਰ ਇਹ ਤੋਂ ਵੀ ਜਿਹੜੀ ਅਗਲੀ ਚੀਜ਼ ਹੈ ਨਾ ਉਹ ਹੈ ਕਿ ਸਿਮਰਨਜੀਤ ਸਿੰਘ ਬੈਂਸ ਤੇ ਜਿਹੜਾ ਕੇਸ ਚੱਲਦਾ ਹੈ, ਖਾਸ ਤੌਰ ਤੇ ਉਹ ਜਿਹੜਾ ਸ਼ੋਸ਼ਣ ਦਾ ਮਾਮਲਾ ਸੀਗਾ ਜਿਹਦੇ ਵਿੱਚ ਇਹ ਅੰਦਰ ਰਹਿ ਕੇ ਆਏ।
ਜੀ ਹੂੰ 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 ਜੀ
ਭਾਰਤੀ ਜਨਤਾ ਪਾਰਟੀ ਵੀ ਤੇ ਕਿਤੇ ਨਾ ਕਿਤੇ ਥੋੜ੍ਹਾ ਸੋਚ ਕੇ ਚੱਲਦੀ ਹੋਏਗੀ ਨਾ ਕਿ ਜੇ ਯਕਦਮ ਇਹਨਾਂ ਨੂੰ ਇੱਧਰ ਲਿਆਂਦਾ ਜਾਂਦਾ ਕਿਤੇ ਉਹ ਗੱਲ ਜਿਹੜੀ ਉਹ ਪੁੱਠੀ ਨਾ ਪੈ ਜਾਵੇ।
ਜੀ ਜੀ
ਕੋਈ ਵੀ ਪਾਰਟੀ ਰਿਸਕ ਲੈਣ ਤੋਂ ਤਾਂ ਡਰਦੀ ਹੈ, ਪਰ ਇਹ ਚਰਚਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ ਕਿ ਇਹ ਭਾਜਪਾ ਦੇ ਵਿੱਚ ਅੱਜ ਨਹੀਂ ਤੇ ਕੱਲ੍ਹ ਚਲੇ ਜਾਣ। ਤੇ ਇਹਨਾਂ ਨੇ ਵੀ ਕੋਈ ਇਨਕਾਰ ਨਹੀਂ ਕੀਤਾ ਕਿ ਨਹੀਂ ਜੀ ਸਾਡਾ ਕੋਈ ਭਾਜਪਾ ਦੇ ਨਾਲ ਕੋਈ ਰਿਸ਼ਤਾ ਨਹੀਂ ਹੈ, ਨਾ ਕੋਈ ਸੰਭਾਵੀ ਸਾਡਾ ਕੋਈ ਗੱਠਜੋੜ ਹੈ। ਉਹ ਸਗੋਂ ਦੀ ਕਹਿ ਰਹੇ ਆ ਕਿ ਰਾਏ ਮਸ਼ਵਰਾ ਕਰਕੇ ਫਿਰ ਉਸ ਤੋਂ ਬਾਅਦ ਅਸੀਂ ਕਦਮ ਚੁੱਕਾਂਗੇ।
ਹੂੰ ਮਿੰਟੂ ਜੀ, ਰਾਹਤ ਫਤਿਹ ਅਲੀ ਖਾਨ ਦੀ ਇੱਕ ਵੀਡੀਓ ਵਾਇਰਲ ਹੋਈ ਹੈ ਵੀਕਐਂਡ ਤੇ, ਜਿਹਦੇ ਵਿੱਚ ਉਹ ਇੱਕ ਵਿਅਕਤੀ ਨੂੰ ਬੜੀ ਬੁਰੀ ਤਰ੍ਹਾਂ ਜੁੱਤੀ ਨਾਲ ਕੁੱਟਦੇ ਨਜ਼ਰ ਆ ਰਹੇ ਨੇ ਤੇ ਫਿਰ ਉਸ ਤੋਂ ਬਾਅਦ ਇੱਕ ਸਪਸ਼ਟੀਕਰਨ ਵੀ ਜਾਰੀ ਕੀਤਾ ਗਿਆ। ਕੀ ਕਹਾਣੀ ਹੈ ਜੀ ਸਾਰੀ?
ਜੀ ਬਿਲਕੁਲ, ਰਾਹਤ ਫਤਿਹ ਅਲੀ ਖਾਨ ਨੇ ਜਿਸ ਨੂੰ ਕੁੱਟਿਆ ਮਾਰਿਆ, ਹੁਣ ਇਹ ਤੇ ਦੱਸਦਾ ਕਿ ਸ਼ਾਗਿਰਦ ਹੈ। ਪਹਿਲਾਂ ਖਬਰ ਇਹ ਆ ਰਹੀ ਸੀਗੀ ਕਿ ਸ਼ਾਇਦ ਉਹਦਾ ਕੋਈ ਘਰੇਲੂ ਨੌਕਰ ਆ।
ਅੱਛਾ ਜੀ।
ਹੁਣ ਜਿਹੜੀ ਆਲੋਚਨਾ ਹੋਈ, ਤੁਹਾਨੂੰ ਪਤਾ ਹੀ ਆ ਕਿ ਵੀਡੀਓ ਇਸ ਤਰ੍ਹਾਂ ਦਾ ਵਾਇਰਲ ਹੋ ਜਾਣਾ ਔਰ ਉਸ ਫਨਕਾਰ ਦਾ ਜਿਹਨੂੰ ਸਾਰੀ ਦੁਨੀਆ 'ਚ ਲੋਕ ਸੁਣਦੇ ਆ, ਤਾਂ ਫਿਰ ਕਿਤੇ ਨਾ ਕਿਤੇ ਕੰਮ ਕਸੂਤਾ ਹੋ ਜਾਂਦਾ ਹੈ।
ਹੂੰ
ਤਾਂ ਇਹਨੇ ਸਪਸ਼ਟੀਕਰਨ ਦਿੱਤਾ, ਮਤਲਬ ਕਿ ਨਾਲ ਉਹ ਵੀ ਬੋਲਿਆ ਜਿਹੜਾ ਚੇਲਾ ਕਿ ਹਾਂ ਜੀ ਨਹੀਂ, ਇਹ ਤੇ ਉਸਤਾਦ ਜੀ ਜਿਹੜੇ ਆ ਨਾ ਬੜਾ ਪਿਤਾ ਵਾਂਗੂ ਪਿਆਰ ਕਰਦੇ ਆ। ਇਹਨੇ ਵੀ ਕਿਹਾ, ਕਹਿੰਦੇ ਜੀ ਜਦੋਂ ਕੋਈ ਚੰਗਾ ਕੰਮ ਕਰਦਾ ਹੈ ਸਾਡਾ ਚੇਲਾ, ਅਸੀਂ ਉਹਨੂੰ ਸ਼ਾਬਾਸ਼ੀ ਦਿੰਦੇ ਹਾਂ, ਤੇ ਮਾੜੇ ਕੰਮ ਤੇ ਕਈ ਵਾਰ ਗਲਤੀ ਤੇ ਇੱਦਾਂ ਹੋ ਜਾਂਦਾ। ਪਰ ਜਿਹੜਾ ਉਹ ਬੋਤਲ ਦਾ ਰੌਲਾ ਪੈ ਰਿਹਾ, ਸਮਝਿਆ ਤੇ ਇਹ ਪੈ ਰਿਹਾ ਕਿ ਸ਼ਾਇਦ ਉਹ ਸ਼ਰਾਬ ਦੀ ਬੋਤਲ ਵਾਲਾ ਮਸਲਾ ਹੈ, ਪਰ ਇਹ ਕਹਿੰਦੇ ਨਹੀਂ ਨਹੀਂ ਜੀ ਕੋਈ ਪਵਿੱਤਰ ਜਲ ਰੱਖਿਆ ਸੀਗਾ, ਉਹ ਬੋਤਲ ਜਿਹੜੀ ਹੈ ਨਾ ਉਹ ਗਾਇਬ ਹੋਈ ਸੀਗੀ, ਤਦੇ ਫਿਰ ਮੈਨੂੰ ਗੁੱਸਾ ਆ ਗਿਆ।
ਹੂੰ
ਤਾਂ ਗੱਲ ਜਿਹੜੀ ਹੈ
ਕਿਉਂਕਿ ਵੀਡੀਓ ਦੇ ਵਿੱਚ ਜੀ, ਵੀਡੀਓ 'ਚ ਰਾਹਤ ਫਤਿਹ ਅਲੀ ਖਾਨ ਕਹਿੰਦੇ ਸੁਣਾਈ ਦਿੰਦੇ ਨੇ, ਬੋਟਲ ਕਹਾਂ ਹੈ ਮੇਰੀ?
ਵੀ ਬੋ- ਬੋਤਲ ਕਿੱਥੇ ਆ ਜੀ।
ਹਾਂਜੀ ਹਾਂਜੀ ਬਿਲਕੁਲ। ਤਾਂ ਉਹੀ ਹੈ ਕਿ ਇਹ ਤਾਂ ਮਤਲਬ ਕੀ ਕਹਿ ਰਹੇ ਆ ਕਿ ਉਸਤਾਦ ਤੇ ਸ਼ਾਗਿਰਦ ਦੇ ਵਿਚਾਲੇ ਇਹ ਤੇ ਆਮ ਹੀ ਹੁੰਦਾ ਰਹਿੰਦਾ, ਪਰ ਮੈਨੂੰ ਲੱਗਦਾ ਹੈ ਕਿ ਜੇ ਉਸਤਾਦ ਇਸ ਤਰ੍ਹਾਂ ਦਾ ਹੈ ਕਿ ਉਹ ਸਾਹਮਣੇ ਕਿਸੇ ਦੇ ਫੜ ਕੇ ਉੱਥੇ ਛਿੱਤਰ ਤੇ ਇਸ ਤਰ੍ਹਾਂ ਮਾਰਦਾ ਤੇ ਵੀਡੀਓ ਵੀ ਬਣ ਜਾਂਦਾ, ਤੇ ਮੈਨੂੰ ਲੱਗਦਾ ਕਿ ਚੇਲੇ ਨੂੰ ਵੀ ਸੋਚਣਾ ਚਾਹੀਦਾ।
ਹੂੰ ਹੂੰ
ਕੋਈ ਸਵੈਮਾਨ ਹੁੰਦਾ, ਇੱਜ਼ਤ ਹੁੰਦੀ। ਵੈਸੇ ਵੀ ਤੁਸੀਂ ਦੇਖੋਗੇ ਸੈਲੀਬ੍ਰਿਟੀ ਸਾਰੇ ਨਹੀਂ, ਪਰ ਬਹੁਤ ਸਾਰੇ ਸੈਲੀਬ੍ਰਿਟੀ ਜਿਹੜੇ ਆ ਉਹ ਇਸ ਤਰ੍ਹਾਂ ਦੇ ਹੁੰਦੇ ਆ। ਉਹਨਾਂ ਨੂੰ ਫੋਲੋ ਕਰਨ ਵਾਲਿਆਂ ਨੂੰ ਜਦੋਂ ਉਹਨਾਂ ਦੀ ਅਸਲੀਅਤ ਪਤਾ ਲੱਗਦੀ ਨਾ, ਝਟਕਾ ਲੱਗਦਾ।
ਜੀ
ਇਹ ਅੱਗੇ ਵੀ ਇੱਕ ਵਾਰੀ ਈਡੀ ਵਾਲੇ ਅਫੇਅਰ 'ਚ ਫਸ ਗਿਆ ਸੀਗਾ ਰਾਹਤ, ਉਦੋਂ ਨਿਕਲ ਗਿਆ ਸੀਗਾ।
ਹੂੰ
ਤਾਂ ਖੈਰ ਗੱਲ ਇਹ ਆ ਕਿ ਹੁਣ ਇਹਨਾਂ ਨੇ ਕਿ ਆਪਣੀ ਸਫਾਈ ਦੇ ਦਿੱਤੀ ਆ, ਪਰ ਜਿਹੜਾ ਉਹ ਬੰਦੇ ਦੇ ਅੰਦਰ ਦਾ, ਫਨਕਾਰ ਦੇ ਅੰਦਰ ਦਾ ਜਿਹੜਾ ਕਿਰਦਾਰ ਹੈ ਉਹ ਤੇ ਬਾਹਰ ਆ ਗਿਆ ਨਾ ਇੱਕ ਵਾਰੀ।
ਜੀ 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 ਜੀ। ਤੇ ਮਿੰਟੂ ਜੀ, ਅੱਜ ਦੀ Khushnuma Khabar ਕੀ ਹੈ ਜੀ?
ਜੀ Khushnuma Khabar ਅੱਜ ਦੀ ਜਿਹੜੀ ਹੈ ਉਹ ਹੈਗੀ ਆ ਬੋਪੰਨਾ ਦੀ। ਬੋਪੰਨਾ ਸਾਡੇ ਇੰਡੀਆ ਦੇ ਵਿੱਚ ਛਾਏ ਹੋਏ ਨੇ ਇਸ ਟਾਈਮ, ਕਿਉਂਕਿ ਉਹਨਾਂ ਨੇ ਤਰਤਾਲੀ ਸਾਲ ਦੀ ਉਮਰ ਦੇ ਵਿੱਚ ਗ੍ਰੈਂਡ ਸਲੈਮ ਜਿੱਤਿਆ ਤੇ ਪ੍ਰਧਾਨ ਮੰਤਰੀ ਤੋਂ ਲੈ ਕੇ ਸਾਰੇ ਵਾਹ ਵਾਹ ਕਰ ਰਹੇ ਆ ਕਿ ਕਮਾਲ ਦੀ ਗੱਲ ਆ ਬੰਦੇ ਨੇ ਯਾਰ ਕਿ ਕਿਆ ਇਹ ਅਚੀਵਮੈਂਟ ਹਾਸਲ ਕੀਤੀ ਹੈ।
ਹੂੰ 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 ਜੀ ਜੀ
ਪਰ ਸਭ ਤੋਂ ਵਧੀਆ ਗੱਲ ਜਿਹੜੀ ਉਹਨੇ ਕਹੀ ਆ ਨਾ, ਉਹ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਕਿਤੇ ਨਾ ਕਿਤੇ ਵਿਚਾਰਨੀ ਚਾਹੀਦੀ ਆ।
ਹੂੰ ਜੀ।
ਉਹ ਕੀ ਕਹਿੰਦਾ? ਕਹਿੰਦਾ ਕਿ ਕਦੇ ਵੀ ਆਪਣੇ ਵਾਸਤੇ ਕੋਈ ਹੱਦ ਤੈਅ ਨਾ ਕਰੋ, ਖੁਦ ਤੇ ਯਕੀਨ ਰੱਖੋ, ਕਿਉਂਕਿ ਤੁਸੀਂ ਨਹੀਂ ਜਾਣਦੇ ਕਿ ਜੀਵਨ ਕਦੋਂ ਜਾਦੂਈ ਤਰੀਕੇ ਨਾਲ ਬਦਲ।
ਹੂੰ ਕਿਆ ਬਾਤ ਹੈ।
ਤਾਂ ਬੋਪੰਨਾ ਤਰਤਾਲੀ ਸਾਲ ਦੀ ਉਮਰ ਦੇ ਵਿੱਚ ਗ੍ਰੈਂਡ ਸਲੈਮ ਜਿੱਤਣ ਵਾਲਾ, ਯਾਨੀ ਸਭ ਤੋਂ ਵੱਡਾ ਖਿਡਾਰੀ ਬਣ ਗਿਆ, ਉਮਰ ਦਰਾਜ਼ ਖਿਡਾਰੀ ਬਣ ਗਿਆ।
ਹੂੰ
ਪਰ ਇੱਥੇ ਨਹੀਂ ਰੁਕੇਗਾ, ਹਾਲੇ ਹੋਰ ਖੇਡੇਗਾ। ਵੈਸੇ ਤੇ ਦੁਨੀਆ ਪਰੇ ਤੋਂ ਪਰੇ ਪਈ ਆ।
ਹੂੰ
ਮਾਰਟੀਨਾ ਨਵਰਾਤੀਲੋਵਾ ਸੀ ਜਿਹੜੀ ਉਹਨੇ ਉਣੰਜਾ ਸਾਲ ਦੀ ਉਮਰ ਦੇ ਵਿੱਚ ਮਿਕਸਡ ਡਬਲ ਜਿੱਤਿਆ ਸੀਗਾ ਇਸ ਤਰ੍ਹਾਂ।
ਜੀ ਜੀ।
ਪਰ ਮਰਦਾਂ ਦੇ ਵਿੱਚ ਡਬਲ ਦੇ ਵਿੱਚੋਂ ਇਹ ਗ੍ਰੈਂਡ ਸਲੈਮ ਜਿਹੜਾ ਜਿੱਤਣਾ ਹੈ ਬੋਪੰਨਾ ਲਈ ਬਹੁਤ ਵੱਡੀ ਗੱਲ ਹੈ। ਪਰ ਉਸ ਤੋਂ ਵੀ ਵੱਡੀ ਗੱਲ ਸਾਡੇ ਵਰਗਿਆਂ ਵਾਸਤੇ ਹੈ ਜਿਹੜੇ ਚਾਲੀ ਤੋਂ ਬਾਅਦ ਟੱਪਦੇ ਟੱਪਦੇ ਐਵੇਂ ਧੌਣ ਜਿਹੀ ਸੁੱਟ ਲੈਂਦੇ ਆ। ਇਹ ਬੰਦਾ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਜਜ਼ਬੇ ਨਾਲ ਖੇਡਦਾ।
<laughs> ਇਹ ਬਹੁਤ ਇੰਪੋਰਟੈਂਟ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ। ਕਹਿੰਦੇ ਇਹ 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 ਵੀ ਗੱਲ ਸਹੀ ਹੈ ਨਾ ਮਿੰਟੂ ਜੀ, ਕਹਿੰਦੇ ਵੀ ਇਕਾਹਠ ਟਾਈਮਸ, ਇਕਾਹਠ ਵਾਰੀ ਇਹ ਅਪੀਅਰ ਹੋ ਚੁੱਕੇ ਨੇ ਤੇ ਇਸ ਤਰ੍ਹਾਂ ਦੇ ਡਬਲ ਮੁਕਾਬਲਿਆਂ ਦੇ ਵਿੱਚ, ਤੇ ਕਹਿੰਦੇ ਸਭ ਤੋਂ ਜ਼ਿਆਦਾ ਅਟੈਂਪਟਸ ਨੇ ਕਿਸੇ ਦੇ ਵੀ ਜਿੱਤਣ ਤੋਂ ਪਹਿਲਾਂ, ਤੇ ਆਸਟ੍ਰੇਲੀਅਨ ਓਪਨ ਦੇ ਵਿੱਚ ਡਬਲਸ ਦੇ ਵਿੱਚ ਜਿੱਤ ਦਰਜ ਕਰਨੀ at the age of forty three, ਸਹੀ ਗੱਲ ਹੈ ਜੀ, ਇਹ ਕੋਈ ਸੌਖਾ ਕੰਮ ਨਹੀਂ ਹੈਗਾ। ਆਸਟ੍ਰੇਲੀਆ 'ਚ ਗਰਮੀ ਵੀ ਪੂਰੀ ਜ਼ੋਰਾਂ ਤੇ ਹੁੰਦੀ ਹੈ, ਇਸ ਵੇਲੇ ਖੇਡਣਾ ਈਜ਼ੀ ਨਹੀਂ ਹੈਗਾ ਉੱਥੇ।
ਜੀ ਜੀ ਬਿਲਕੁਲ ਵਿਜੇ ਜੀ। ਔਰ ਦੂਜੀ ਗੱਲ ਇਹ ਆ ਕਿ ਇਹ ਹੁਣ ਰੈਂਕਿੰਗ 'ਚ ਵੀ ਵਰਲਡ ਨੰਬਰ ਵਨ ਬਣ ਜਾਣਗੇ।
ਜੀ ਜੀ ਜੀ
ਤਾਂ ਇਹ ਵੀ ਇੱਕ ਵਧੀਆ ਗੱਲ ਆ ਕਿ ਇਸ ਉਮਰ ਦੇ ਵਿੱਚ ਆ ਕੇ ਤੁਸੀਂ ਰੈਂਕਿੰਗ ਦੇ ਵਿੱਚ ਸਿਖਰ ਤੇ ਚਲੇ ਜਾਂਦੇ ਹੋ।
ਜੀ ਹੁਣ
ਬਹੁਤ ਔਖਾ ਹੈ, ਬਹੁਤ ਔਖਾ ਹੈ ਇੰਟਰਨੈਸ਼ਨਲ ਮੁਕਾਬਲਿਆਂ 'ਚ ਤਰਤਾਲੀ ਸਾਲ ਦੀ ਉਮਰ 'ਚ ਤੁਸੀਂ ਮੁਕਾਬਲਾ ਦੇਵੋ। ਤੇ ਸਭ ਤੋਂ ਵੱਡੀ ਗੱਲ ਇਹ ਆ ਨਾ ਕਿ ਇਸ ਉਮਰ ਦੇ ਵਿੱਚ ਤੇ ਖਿਡਾਰੀ ਆ ਕੇ ਰਿਟਾਇਰਮੈਂਟ ਦਾ ਸੋਚਣ ਲੱਗ ਪੈਂਦੇ ਕਿ ਹੁਣ ਸੰਨਿਆਸ ਲੈ ਲਈਏ। ਇਹ ਬੰਦੇ ਨੇ ਕੰਮ ਸ਼ੁਰੂ ਹੁਣ ਕੀਤਾ, ਜਿਵੇਂ ਤੁਸੀਂ ਕਿਹਾ ਕਿ ਕੋਸ਼ਿਸ਼ਾਂ ਕੀਤੀਆਂ ਤੇ ਹੁਣ ਕਾਮਯਾਬ ਹੋਇਆ।
ਬਿਲਕੁਲ ਸੋਚ ਲਓ, ਬਿਲਕੁਲ। ਉਹ ਵੀ ਟੈਨਿਸ ਵਰਗੀ ਖੇਡ, ਪਾਵਰ ਗੇਮ ਹੈ ਜੀ, ਬਹੁਤ ਜ਼ੋਰ ਲੱਗਦਾ।
ਬਹੁਤ ਦਮ ਲੱਗਦਾ ਹੈ।
ਜੀ।